ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਸੰਗੀਤ ਪ੍ਰੇਮੀਆਂ ਨੂੰ ਸਾਡੇ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਸਾਡੇ ਸੰਗੀਤ ਜਗਤ ਦੇ ਵਿੱਚ ਇੱਕ ਬਹੁਤ ਪਿਆਰਾ ਨਾਮ, ਸੰਗੀਤ ਸਮਰਾਟ ਔਰ ਸੁਰਾਂ ਦੇ ਸ਼ਹਿਜ਼ਾਦੇ, ਸਾਡੇ ਉਸਤਾਦ ਲੋਕ ਜਨਾਬ ਨਿਰਮਲ ਸਿੱਧੂ ਸਾਹਿਬ, ਕੱਲ ਪੰਦਰਾਂ ਤਰੀਕ ਨੂੰ ਫਰਵਰੀ ਨੂੰ ਉਹਨਾਂ ਦਾ ਜਨਮ ਦਿਨ ਸੀ ਔਰ ਕੱਲ ਅਸੀਂ ਸੈਲੀਬ੍ਰੇਟ ਨਹੀਂ ਕਰ ਸਕੇ। ਅੱਜ ਸੋਲਾਂ ਤਰੀਕ ਨੂੰ ਉਸਤਾਦ ਜੀ ਦਾ ਸ਼ੋਅ ਆ ਫਿਰੋਜ਼ਪੁਰ ਸਿਟੀ ਦੇ ਵਿੱਚ ਔਰ ਅਸੀਂ ਸਾਡਾ ਸਾਰਾ ਸੰਗੀਤ ਪਰਿਵਾਰ ਉਸਤਾਦ ਜੀ ਦੇ ਨਾਲ ਅੱਜ ਉਹਨਾਂ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ। ਉਸਤਾਦ ਜੀ ਨੂੰ ਸਾਡੇ ਸਾਰੇ ਸੰਗੀਤ ਪਰਿਵਾਰ ਦੀ ਤਰਫੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you. ਬਹੁਤ ਮੈਨੂੰ ਚੰਗਾ ਲੱਗਿਆ, ਬਲਕਿ ਅਹ, ਬੰਦਾ ਕਈ ਵਾਰੀ ਜਜ਼ਬਾਤੀ ਹੋ ਜਾਂਦਾ ਹੈ ਕਿ ਜਿਹੜੇ ਸਾਜ਼ਿੰਦੇ ਹੁੰਦੇ ਆ, ਮਿਊਜ਼ੀਸ਼ੀਅਨ ਹੁੰਦੇ ਆ ਨਾ, ਪਹਿਲਾਂ ਸਾਜ਼ਿੰਦੇ, ਉਸ ਤੋਂ ਬਾਅਦ ਸਾਊਂਡ, ਉਸ ਤੋਂ ਬਾਅਦ ਫਿਰ ਕਲਾਕਾਰ। ਜੇ ਇਹ ਦੋ ਚੀਜ਼ਾਂ ਨਾ ਹੋਣ ਤਾਂ ਕਲਾਕਾਰ ਜਿਹੜਾ ਹੈ ਬਿਲਕੁਲ ਮਾਇਨੇ ਦਾ ਕੁਝ ਨਹੀਂ ਹੈ। ਤੇ ਉਹ ਮਿਊਜ਼ੀਸ਼ੀਅਨ ਮੇਰੇ ਸਾਜ਼ਿੰਦੇ, ਮੇਰੇ ਬੱਚੇ ਜਿਹੜੇ ਬਹੁਤ ਪਿਆਰ ਕਰਦੇ ਆ। ਕੱਲ ਅਸੀਂ ਬਿਜ਼ੀ ਸੀ, ਕੱਲ ਪ੍ਰੋਗਰਾਮ ਹੋਰ ਜਗ੍ਹਾ ਤੇ ਸੀ, ਕੱਲ ਇਹਨਾਂ ਦੇ ਹੋਰ ਜਗ੍ਹਾ ਤੇ ਪ੍ਰੋਗਰਾਮ ਸੀ। ਸੋ ਅੱਜ ਤੁਹਾਡਾ ਸ਼ੋਅ ਹੈ ਤੇ ਮੈਨੂੰ ਅਹ, ਇਹਨਾਂ ਨੇ ਸਰਪ੍ਰਾਈਜ਼ ਹੀ ਦਿੱਤਾ ਕਿ ਪ੍ਰੋਗਰਾਮ ਤੇ ਜਾਣ ਤੋਂ ਪਹਿਲਾਂ ਅਸੀਂ ਤੁਹਾਡਾ ਜਿਹੜਾ ਬਰਥਡੇ ਸੈਲੀਬ੍ਰੇਟ ਕਰਨਾ ਹੈ, ਸੈਲੀਬ੍ਰੇਸ਼ਨ ਕਰਨਾ ਹੈ। ਸੋ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ, ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਸਰਸਵਤੀ ਮਾਂ ਤੁਹਾਨੂੰ ਜਿਹੜਾ ਨਾ ਸੰਗੀਤ ਦੀ ਸਮਝ ਤੇ ਬਹੁਤ ਸਾਰੀਆਂ ਤਰੱਕੀਆਂ ਬੁਲੰਦੀਆਂ ਤੇ ਤੁਹਾਨੂੰ ਰੱਬ ਜਾਵੇ। ਸੋ ਕਲਾਕਾਰ ਦਾ ਤੇ ਮਜੀਸ਼ੀਅਨਾਂ ਦਾ ਜਿਹੜਾ ਉਹ ਸਾਥ ਬਣਿਆ ਰਹਿਣਾ ਚਾਹੀਦਾ ਹੈ, ਪਿਆਰ ਬਣਿਆ ਰਹਿਣਾ ਚਾਹੀਦਾ ਹੈ। ਕੋਈ ਵੱਡਾ ਕੋਈ ਛੋਟਾ ਕੁਝ ਨਹੀਂ ਹੈ, ਕਿਉਂਕਿ ਮੈਂ ਵੀ ਖੁਦ ਕਿਸੇ ਜ਼ਮਾਨੇ 'ਚ ਢੋਲਕ ਵਜਾਉਂਦਾ ਰਿਹਾ, ਕਿਸੇ ਜ਼ਮਾਨੇ 'ਚ ਤਬਲਾ ਵਜਾਉਂਦਾ ਰਿਹਾ। ਮੈਂ ਤੇ ਸਰਦੂਲ ਸਿਕੰਦਰ ਅਸੀਂ ਖੁਦ ਲੁਧਿਆਣੇ ਦੀ ਮਾਰਕੀਟ ਦੇ ਵਿੱਚ ਪੰਜਾਹ ਪੰਜਾਹ ਰੁਪਏ ਲੈ ਕੇ ਸਾਜ਼ੀਆਂ ਦੇ ਤੌਰ ਤੇ ਕੰਮ ਕਰਦੇ ਰਹੇ ਹਾਂ। ਸੋ ਅੱਜ ਦੇ ਮਿਊਜ਼ੀਸ਼ੀਅਨ ਕੱਲ੍ਹ ਦੇ ਫਨਕਾਰ ਬਣਨੇ ਆ, ਕੱਲ੍ਹ ਦੇ ਕਲਾਕਾਰ ਬਣਨੇ ਆ, ਕੱਲ੍ਹ ਦੇ ਸੰਗੀਤਕਾਰ ਬਣਨੇ ਆ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you very much.
ਔਰ ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਆਪ ਵਾਸਤੇ ਬੜੀ ਮਾਣ ਮਹਿਸੂਸ ਕਰਦੇ ਕਿ ਸਾਡੇ ਵੱਡੇ ਵੀਰ ਨਵ ਸਿੱਧੂ ਜੀ, ਜੋ ਕਿ ਸਪੈਸ਼ਲ ਤੌਰ ਤੇ ਯੂਕੇ ਤੋਂ ਪਹੁੰਚੇ ਨੇ ਔਰ ਉਸਤਾਦ ਜੀ ਦੇ ਬੇਟਾ ਜੀ ਨੇ, ਔਰ ਇਹਨਾਂ ਨਾਲ ਵੀ ਸਾਨੂੰ ਮਿਲ ਕੇ ਅੱਜ ਬਹੁਤ ਖੁਸ਼ੀ ਹੋਈ ਸਾਰੇ ਲੋਕਾਂ ਨੂੰ। ਮੈਂ ਜੀ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ, ਨਾਲ ਕਮਲ ਸ਼ੇਰਗਿੱਲ।
ਔਰ ਸਾਡੇ ਮੈਡਮ ਨਾਲ ਕਮਲ ਸ਼ੇਰਗਿੱਲ ਜੀ, ਉਹਨਾਂ ਨੂੰ ਜੀ ਆਇਆਂ ਕਹਿੰਦੇ ਜੀ।
ਹਾਂਜੀ।
ਤੇ ਕੋਈ ਕਰੀਏ ਤੁਹਾਡਾ?
ਹਾਂ, ਬਿਲਕੁਲ।